ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਆਸਾ ਦੇਸ਼ ਤੋਂ ਭਗਤ ਫਰੀਦ ਜੀ ਦੇ ਨਾਲ ਵਿਚਾਰ ਚਰਚਾ ਕਰਕੇ ਅੱਗੇ ਚਾਲੇ ਮਾਰਦੇ ਹਨ, ਅੱਗੇ ਐਸੇ ਇੱਕ ਸੇਵਕ ਦੇ ਘਰ ਦੇ ਵਿੱਚ ਗਏ, ਜਿਸ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਬੜੀ ਹੀ ਪ੍ਰੀਤੀ ਦੇ ਨਾਲ ਤਨ ਮਨ ਧਨ ਨਾਲ ਸੇਵਾ ਕੀਤੀ, ਪਰ ਗੁਰੂ ਸਾਹਿਬ ਜੀ ਮਹਾਰਾਜ ਜਾਂਦੇ ਜਾਂਦੇ ਉਸ ਦੀ ਝੁੱਗੀ ਢਾਹ ਗਏ, ਉਸ ਦੀ ਮੰਜੀ ਭੰਨ ਗਏ ਅਤੇ ਭਾਂਡੇ ਵੀ ਭੰਨ ਤੋੜ ਗਏ। ਆਓ ਇਹ ਸਾਖੀ ਸਰਵਣ ਕਰੀਏ। ਇਹ ਸਾਖੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਦਰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਸਾਰੀ ਜੀਵਾਂ ਨੂੰ ਤਾਰਦੇ ਅੱਜ ਇਸ ਸੇਵਕ ਦੇ ਘਰ ਆਪ ਗਏ ਨੇ। ਇਹ ਗੁਰੂ ਦਾ ਸੇਵਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਸੁਣਿਆ ਕਰਦਾ ਸੀ। ਅੱਜ ਅੱਖੀਂ ਵੇਖਿਆ, ਦਰਸ਼ਨ ਕੀਤੇ ਨੇ, ਨਿਹਾਲ ਨਿਹਾਲ ਹੋ ਗਿਆ ਏ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਪਰਸੇ ਨੇ, ਬੜਾ ਖੁਸ਼ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਤਾਈਂ, ਭਾਈ ਬਾਲੇ ਜੀ, ਭਾਈ ਮਰਦਾਨੇ ਜੀ ਤਾਈਂ ਅੰਦਰ ਆਪਣੀ ਝੁੱਗੀ ਦੇ ਵਿੱਚ ਲੈ ਕੇ ਗਿਆ ਹੈ। ਬੜੀ ਇਸ ਨੇ ਸੇਵਾ ਕੀਤੀ ਹੈ, ਮੰਜੀ ਦੇ ਉੱਪਰ ਬਿਠਾਇਆ ਏ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਜਿੰਨਾ ਵੀ ਸਮਾਂ ਬਤੀਤ ਹੋਇਆ ਇਸ ਨੇ ਕੀਤਾ। ਗੁਰੂ ਸਾਹਿਬ ਜੀ ਮਹਾਰਾਜ ਜੀ ਵਾਸਤੇ ਭੋਜਨ ਵੀ ਤਿਆਰ ਕੀਤਾ, ਪ੍ਰਸਾਦਿਆਂ ਨਾਲ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਸੇਵਾ ਕੀਤੀ ਹੈ। ਤਾਂ ਸਾਧ ਸੰਗਤ ਜੀਓ, ਰਾਤ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਸੇਵਕ ਦੇ ਘਰ ਕੱਟੀ ਹੈ। ਹੁਣ ਦਿਨ ਦਾ ਚੜ੍ਹਾਅ ਹੋਇਆ ਹੈ। ਦੱਸਦੇ ਹਨ ਇਹ ਗੁਰੂ ਦਾ ਸੇਵਕ ਘਰ ਦੇ ਵਿੱਚੋਂ ਬਾਹਰ ਗਿਆ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਘਰੋਂ ਜਦੋਂ ਚਾਲੇ ਮਾਰਨ ਲੱਗਦੇ ਹਨ ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਦੀ ਝੁੱਗੀ ਭੰਨ ਦਿੱਤੀ ਹੈ। ਇੱਥੋਂ ਤੱਕ ਜਿਸ ਮੰਜੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬਿਠਾਇਆ ਸੀ, ਉਹ ਮੰਜੀ ਵੀ ਤੋੜ ਦਿੱਤੀ ਅਤੇ ਉਸ ਦੇ ਭਾਂਡੇ ਵੀ ਭੰਨ ਦਿੱਤੇ। ਪਰ ਇਹ ਹੈ ਬੜਾ ਅਚਰਜ ਕੌਤਕ ਕਿ ਇਸ ਨੇ ਤੇ ਬੜੀ ਤਨ ਮਨ ਧਨ ਨਾਲ ਸੇਵਾ ਕੀਤੀ ਹੈ, ਇਸ ਨੂੰ ਬਜਾਏ ਕੁਝ ਦੇਣ ਦੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਦੀ ਝੌਂਪੜੀ ਕਿਉਂ ਭੰਨ ਦਿੱਤੀ? ਇਹ ਸਵਾਲ ਭਾਈ ਮਰਦਾਨੇ ਦੇ ਹਿਰਦੇ ਦੇ ਵਿੱਚ ਹੈ। ਹੁਣ ਗੁਰੂ ਸਾਹਿਬ ਜੀ ਮਹਾਰਾਜ ਉਸ ਦੀ ਝੁੱਗੀ ਚੋਂ ਬਾਹਰ ਨਿਕਲੇ ਨੇ, ਥੋੜ੍ਹਾ ਦੂਰ ਨਗਰ ਦੇ ਵਿੱਚ ਗਏ ਤੇ ਭਾਈ ਮਰਦਾਨੇ ਨੇ ਸਵਾਲ ਕੀਤਾ, ਬੇਨਤੀ ਕੀਤੀ ਗੁਰੂ ਚਰਨਾਂ ਵਿੱਚ, ਸਤਿਗੁਰੂ ਜੀ, ਇਸ ਗੱਲ ਦੀ ਸਮਝ ਨਹੀਂ ਆਈ। ਗੁਰੂ ਸਾਹਿਬ ਜੀ ਆਖਣ ਲੱਗੇ, ਕੀ? ਆਖਣ ਲੱਗਾ, ਸਤਿਗੁਰੂ ਜੀ, ਉਸਨੇ ਤੇ ਸਾਡੀ ਸੇਵਾ ਬੜੀ ਕੀਤੀ ਸੀ, ਸਾਨੂੰ ਪ੍ਰਸਾਦਾ ਛਕਾਇਆ, ਮੰਜੀ ਦਿੱਤੀ ਤੇ ਨਾਲ ਬਚਨ ਵੀ ਆਪ ਜੀ ਦੇ ਸਰਵਣ ਕੀਤੇ, ਸਤ ਸੰਗਤ ਕਰਦਾ ਰਿਹਾ। ਸਤਿਗੁਰੂ ਜੀ, ਬਦਲੇ ਦੇ ਵਿੱਚ ਆਪਾਂ ਉਸ ਦਾ ਘਰ ਹੀ ਭੰਨ ਆਏ ਹਾਂ, ਭਾਂਡੇ ਤੋੜ ਦਿੱਤੇ, ਮੰਜੀ ਤੋੜ ਦਿੱਤੀ, ਇਹਦਾ ਕੀ ਕਾਰਨ ਹੈ? ਤਾਂ ਗੁਰੂ ਸਾਹਿਬ ਜੀ ਮਹਾਰਾਜ ਭਾਈ ਮਰਦਾਨੇ ਨੂੰ ਆਖਣ ਲੱਗੇ, ਭਾਈ ਮਰਦਾਨਾ ਜੀ, ਇਸ ਦੀ ਸੇਵਾ ਟਹਿਲ ਕੀਤੀ ਥਾਏਂ ਪੈ ਗਈ ਹੈ। ਇਸ ਨੇ ਬੜੀ ਹੀ ਪ੍ਰੀਤੀ ਨਾਲ ਸਾਡੀ ਸੇਵਾ ਕੀਤੀ। ਜਿਸ ਤਰ੍ਹਾਂ ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਸੁਦਾਮੇ ਨੇ ਸੇਵਾ ਕੀਤੀ, ਬਦਲੇ ਦੇ ਵਿੱਚ ਉਸ ਨੂੰ ਮੰਦਰ ਰਤਨਾਂ ਦੇ ਜੜੇ ਹੋਏ ਕ੍ਰਿਸ਼ਨ ਭਗਵਾਨ ਨੇ ਦੇ ਦਿੱਤੇ। ਇਸੇ ਤਰ੍ਹਾਂ ਅਸੀਂ ਵੀ ਇਸ ਸੇਵਕ ਦੇ ਕਾਰਜ ਸਵਾਰਨੇ ਨੇ, ਇਸ ਨੂੰ ਬੜਾ ਕੁਝ ਦੇਣਾ ਹੈ। ਤਾਂ ਸਾਧ ਸੰਗਤ ਜੀਓ, ਇਸੇ ਤਰ੍ਹਾਂ ਹੀ ਹੋਇਆ। ਉਹ ਸੇਵਕ ਜੋ ਘਰ ਚੋਂ ਬਾਹਰ ਗਿਆ ਹੋਇਆ ਸੀ, ਆਪਣੇ ਘਰ ਦੇ ਵਿੱਚ ਝੁੱਗੀ ਦੇ ਵਿੱਚ ਵਾਪਸ ਆਇਆ। ਆ ਕੇ ਕੀ ਵੇਖਦਾ ਹੈ ਕਿ ਮੇਰੀ ਝੁੱਗੀ ਉੱਥੇ ਹੈ ਹੀ ਨਹੀਂ, ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਝੁੱਗੀ, ਮੰਜੀ ਤੇ ਭਾਂਡੇ ਭੰਨ ਆਏ ਸਨ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਸ ਦੀ ਝੁੱਗੀ ਵਾਲੀ ਜਗ੍ਹਾ ਤੇ ਬੜੇ ਹੀ ਸੁੰਦਰ ਮੰਦਰ ਬਣੇ ਹੋਏ ਨੇ, ਬੜਾ ਸੋਹਣਾ ਮਕਾਨ ਬਣਿਆ ਹੋਇਆ ਹੈ। ਤਾਂ ਜਦੋਂ ਉਹ ਅੰਦਰ ਜਾ ਕੇ ਵੇਖਣ ਲੱਗਾ ਤੇ ਉਸੇ ਤਰ੍ਹਾਂ ਜਿੱਥੇ ਉਹ ਮੰਜੀ ਡਿੱਠੀ ਪਈ ਸੀ, ਉਸ ਮੰਜੀ ਦੀ ਜਗ੍ਹਾ ਤੇ ਬੜਾ ਸੋਹਣਾ ਪਲੰਘ ਬਣਿਆ ਪਿਆ ਏ। ਉਸ ਪਲੰਘ ਦੇ ਚੌਹਾਂ ਹੀ ਪਾਵਿਆਂ ਦੇ ਲਾਗੇ ਬੜੇ ਪਦਾਰਥ ਗੁਰੂ ਸਾਹਿਬ ਜੀ ਮਹਾਰਾਜ ਨੇ ਰੱਖ ਦਿੱਤੇ ਤੇ ਘਰ ਵੀ ਸਾਰਾ ਪਦਾਰਥਾਂ ਦੇ ਨਾਲ ਭਰਿਆ ਹੋਇਆ ਹੈ। ਪਾਵਨ ਬਾਣੀ ਦੀਆਂ ਪੰਕਤੀਆਂ ਹਨ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ।
ਇਹ ਪੰਕਤੀ ਗੁਰੂ ਸਾਹਿਬ ਜੀ ਮਹਾਰਾਜ ਨੇ ਸਿੱਧ ਕਰ ਦਿੱਤੀ ਕਿ ਇੱਕ ਅੱਖ ਦੇ ਝਮੱਕੇ ਦੇ ਨਾਲ ਪਰਮੇਸ਼ਰ ਜਦੋਂ ਚਾਹਵੇ ਇਸ ਬੰਦੇ ਨੂੰ ਕੰਗਾਲ ਤੋਂ ਧਨਵਾਨ ਕਰ ਸਕਦਾ ਹੈ। ਤਾਂ ਇਹ ਬੜਾ ਅਚਰਜ ਹੈਰਾਨ ਹੋ ਰਿਹਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇੱਕ ਰਾਤ ਇੱਥੇ ਰਹਿਣਾ ਕੀਤਾ, ਉਸ ਸੇਵਾ ਦਾ ਮੈਨੂੰ ਇਹ ਫਲ ਦੇ ਦਿੱਤਾ ਕਿ ਮੇਰੇ ਮੰਦਰ ਹੀ ਮਹਾਰਾਜ ਨੇ ਇੰਨੇ ਸੋਹਣੇ ਬਣਾ ਦਿੱਤੇ ਨੇ। ਸਾਧ ਸੰਗਤ ਜੀਓ, ਭਾਈ ਬਾਲਾ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਤਾਈਂ ਦੱਸ ਰਹੇ ਨੇ, ਕਿਉਂਕਿ ਜਨਮ ਸਾਖੀ ਭਾਈ ਬਾਲਾ ਜੀ ਲਿਖਾ ਰਹੇ ਨੇ। ਸਤਿਗੁਰੂ ਜੀ ਇਸੇ ਤਰ੍ਹਾਂ ਪਰਮੇਸ਼ਰ ਦੇ ਪਿਆਰਿਆਂ ਦੀ ਜਿਹੜਾ ਵੀ ਟਹਿਲ ਸੇਵਾ ਕਰੇਗਾ, ਉਸ ਦੇ ਸੰਪੂਰਨ ਕਾਰਜ ਉਹ ਪਰਮੇਸ਼ਰ ਸਵਾਰੇਗਾ। ਇੱਥੇ ਬਸ ਨਹੀਂ, ਲੋਕ ਪਰਲੋਕ ਦੇ ਵਿੱਚ ਸਹਾਇਤਾ ਹੋਏਗੀ। ਇਹ ਅੱਜ ਵੀ ਸੱਚਾਈ ਹੈ ਸਾਧ ਸੰਗਤ ਜੀਓ। ਘਰ ਦੇ ਵਿੱਚ ਆਪਾਂ ਗੁਰੂ ਸਾਹਿਬ ਜੀ ਦੇ ਚਰਨ ਪਾਉਂਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ, ਸੰਗਤਾਂ ਦੀ ਟਹਿਲ ਪਾਣੀ ਕਰਦੇ ਹਾਂ। ਇਸ ਦੇ ਬਦਲੇ ਸਾਨੂੰ ਪਰਮੇਸ਼ਰ ਨੇ ਪਤਾ ਨਹੀਂ ਕਿੰਨਾ ਕੁ ਦੇ ਦੇਣਾ ਹੈ, ਆਪਾਂ ਜਾਣ ਵੀ ਨਹੀਂ ਸਕਦੇ। ਇਸੇ ਤਰ੍ਹਾਂ ਇਸ ਸੇਵਕ ਦੇ ਇੱਦਾਂ ਮੰਦਰ ਬਣੇ ਵੇਖ ਕੇ ਲੋਕ ਬੜੇ ਖੁਸ਼ ਹੋਏ, ਹੈਰਾਨ ਹੋਏ ਤੇ ਹੁਣ ਗੁਰੂ ਨਾਨਕ ਨਾਨਕ ਜਪਣ ਲੱਗੇ। ਤਾਂ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨੀਂ ਲੱਗੇ ਨੇ, ਬੜੇ ਪ੍ਰੇਮ ਦੇ ਵਿੱਚ ਮਗਨ ਹੋਏ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਹੁਣ ਦਰਸ਼ਨ ਕਰਦੇ ਨੇ, ਉਹਨਾਂ ਦੀ ਮੱਤ ਨਿਰਮਲ ਹੋ ਗਈ ਹੈ। ਤਾਂ ਸਾਰੇ ਹੀ ਲੋਕ ਹੁਣ ਬੇਨਤੀਆਂ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰੋ, ਸਾਡੀ ਬਸਤੀ ਦੇ ਵਿੱਚ ਕੁਝ ਚਿਰ ਰਹਿਣਾ ਕਰੋ। ਲੋਕਾਂ ਨੇ ਅਰਦਾਸ ਕੀਤੀ, ਮਹਾਰਾਜ ਮਿਹਰਬਾਨੀ ਕਰੋ ਸਾਡੇ ਤੇ, ਕੁਝ ਦਿਨ ਤੇ ਰਹੋ। ਤਾਂ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਦੇ ਹਨ ਕਿ ਠੀਕ ਹੈ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਸਿੱਖ ਬਣਾਇਆ, ਉਪਦੇਸ਼ ਦਿੱਤਾ ਤੇ ਨਾਲ ਹੀ ਆਖਿਆ ਕਿ ਇੱਕ ਧਰਮਸ਼ਾਲਾ ਬਣਾਓ ਅਤੇ ਰਾਤ ਦੇ ਤੀਸਰੇ ਪਹਿਰ ਅੰਮ੍ਰਿਤ ਵੇਲਾ ਜੋ ਹੁੰਦਾ ਹੈ, ਪਰਮੇਸ਼ਰ ਦਾ ਕੀਰਤਨ ਕਰਿਆ ਕਰੋ, ਗੁਣ ਗਾਇਆ ਕਰੋ। ਲੋਕਾਂ ਨੇ ਉੱਦਾਂ ਹੀ ਕੀਤਾ, ਧਰਮਸ਼ਾਲਾ ਬਣਵਾਈ ਗਈ। ਹੁਣ ਸ਼ਾਮ ਦਾ ਸਵੇਰ ਦਾ ਨਿਤਨੇਮ ਹੁੰਦਾ ਹੈ, ਆਏ ਗਏ ਦੀ ਸੇਵਾ ਹੁੰਦੀ ਹੈ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਹਾਜ਼ਰੀਆਂ ਭਰਦੇ ਨੇ। ਇੱਕ ਦਿਨ ਇੱਕ ਲੜਕਾ ਜਿਸ ਦੀ ਉਮਰ ਸਿਰਫ 7 ਸਾਲਾਂ ਦੀ ਹੈ, ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਆਇਆ।
ਐਸਾ ਉਸ ਦਾ ਪ੍ਰੇਮ ਬਣਿਆ ਹੈ ਕਿ ਉਹ ਅੰਮ੍ਰਿਤ ਵੇਲੇ ਰਾਤ ਦੇ ਤੀਸਰੇ ਪਹਿਰ ਆਉਂਦਾ ਹੈ, ਪਰ ਉਮਰ ਛੋਟੀ ਹੈ, ਸ਼ਰਮ ਮਹਿਸੂਸ ਕਰਦਾ ਕਿ ਮੈਨੂੰ ਕੋਈ ਕੀ ਆਖੇਗਾ ਕਿ ਇੰਨੀ ਛੋਟੀ ਉਮਰੇ ਇਹ ਸਤਸੰਗ ਕਰਨ ਚੱਲਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੱਛੇ ਬੈਠ ਜਾਂਦਾ ਆ ਕੇ। ਤਾਂ ਸਾਧ ਸੰਗਤ ਜੀਓ, ਆਵੇ ਰੋਜ਼ ਹੀ ਤੇ ਪਿੱਛੇ ਬੈਠਾ ਰਵੇ, ਫਿਰ ਚਲਿਆ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਉਸ 'ਤੇ ਪਈ ਹੈ। ਸੇਵਾਦਾਰਾਂ ਨੂੰ ਆਖਣ ਲੱਗੇ ਕਿ ਹੁਣ ਜਦੋਂ ਇਹ ਬਾਲਕ ਆਵੇ, ਇਸ ਨੂੰ ਫੜ ਕੇ ਸਾਡੇ ਕੋਲ ਲੈ ਕੇ ਆਉਣਾ। ਅੱਜ ਉਹ ਬਾਲਕ ਫੇਰ ਆਇਆ ਅੰਮ੍ਰਿਤ ਵੇਲੇ, ਕੀਰਤਨ ਦਾ ਭੋਗ ਪਿਆ, ਉਹ ਜਾਣ ਲੱਗਾ, ਸਿੱਖਾਂ ਨੇ ਉਸ ਨੂੰ ਫੜ ਲਿਆ। ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਲੈ ਗਏ। ਆਖਣ ਲੱਗੇ, ਸਤਿਗੁਰੂ ਜੀ, ਜੋ ਆਪ ਜੀ ਦਾ ਹੁਕਮ ਸੀ, ਇਸ ਬਾਲਕ ਨੂੰ ਲਿਆਂਦਾ ਹੈ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਬੱਚਾ, ਅਜੇ ਤੇਰੀ ਹੱਸਣ ਖੇਡਣ ਦੀ ਉਮਰ ਹੈ, ਇਸ ਵਕਤ ਅੰਮ੍ਰਿਤ ਵੇਲੇ ਉੱਠ ਕੇ ਤੂੰ ਕੀਰਤਨ ਸੁਣਨ ਵਾਸਤੇ ਆਉਣਾ, ਤਾਂ ਇਹ ਤੈਨੂੰ ਕਿਸ ਤਰ੍ਹਾਂ ਸ਼ਰਧਾ ਬਣੀ ਹੈ? ਉਹ ਬਾਲਕ ਆਖਣ ਲੱਗਾ, ਸਤਿਗੁਰੂ ਜੀ, ਇਹ ਆਪ ਜੀ ਦੇ ਦਰਸ਼ਨਾਂ ਦਾ ਤੇ ਆਪ ਜੀ ਦੇ ਸ਼ਬਦ ਦਾ ਪ੍ਰਤਾਪ ਹੈ ਕਿ ਮੈਂ ਪਰਮੇਸ਼ਰ ਦੀ ਭਗਤੀ ਤੇ ਆਪ ਜੀ ਦੇ ਚਰਨਾਂ ਦਾ ਸਤਸੰਗ ਜੋ ਹੈ ਉਹ ਸੁਣਨ ਵਾਸਤੇ ਆਉਣਾ, ਮੈਨੂੰ ਚੰਗਾ ਲੱਗਦਾ ਹੈ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਤੈਨੂੰ ਕਿਸ ਤਰ੍ਹਾਂ ਸਤਸੰਗ ਚੰਗਾ ਲੱਗਦਾ, ਇਸ ਪਾਸੇ ਤੈਨੂੰ ਕਿਸ ਨੇ ਤੋਰਿਆ? ਤਾਂ ਉਹ ਬਾਲਕ ਲੱਗਾ ਆਖਣ, ਸਤਿਗੁਰੂ ਜੀ, ਇੱਕ ਦਿਨ ਮੈਨੂੰ ਮੇਰੀ ਮਾਤਾ ਨੇ ਆਖਿਆ ਕਿ ਬੇਟਾ, ਮੈਂ ਆਟਾ ਗੁੰਨਣ ਲੱਗੀ ਹਾਂ, ਤੂੰ ਇੱਦਾਂ ਕੰਮ ਕਰ, ਮੈਂ ਪ੍ਰਸਾਦੇ ਤਿਆਰ ਕਰਨੇ ਆ, ਚੁੱਲ੍ਹੇ ਦੇ ਵਿੱਚ ਅੱਗ ਬਾਲ ਦੇ। ਤਾਂ ਮੈਂ ਲੱਗਾ ਅੱਗ ਬਾਲਣ, ਮੈਂ ਚੁੱਲ੍ਹੇ ਦੇ ਵਿੱਚ ਲੱਕੜਾਂ ਡਾਹੀਆਂ, ਹੁਣ ਮੈਂ ਉਹਨਾਂ ਨੂੰ ਅੱਗ ਲਾਵਾਂ ਅਤੇ ਅੱਗ ਲੱਗੇ ਨਾ। ਤਾਂ ਮੇਰੀ ਮਾਤਾ ਨੇ ਮੈਨੂੰ ਦੱਸਿਆ ਕਿ ਇੱਦਾਂ ਕੰਮ ਕਰ, ਵੱਡੀਆਂ ਲੱਕੜਾਂ ਨੂੰ ਅੱਗ ਨਹੀਂ ਲੱਗਦੀ, ਪਹਿਲਾਂ ਛੋਟੀਆਂ ਲੱਕੜਾਂ ਹੋਰ ਡਾਹ, ਛੋਟੀਆਂ ਲੱਕੜਾਂ ਨੂੰ ਅੱਗ ਲਾ, ਫੇਰ ਅੱਗ ਲੱਗੇਗੀ। ਸੋ ਮੈਂ ਛੋਟੀਆਂ ਲੱਕੜਾਂ ਡਾਹੀਆਂ, ਉਹਨਾਂ ਨੂੰ ਅੱਗ ਲਗਾਈ ਅਤੇ ਅੱਗ ਲੱਗ ਗਈ। ਸਤਿਗੁਰੂ ਜੀ, ਮੇਰੇ ਵੇਖਦਿਆਂ ਵੇਖਦਿਆਂ ਪਹਿਲਾਂ ਛੋਟੀਆਂ ਲੱਕੜਾਂ ਬਲ ਗਈਆਂ, ਫੇਰ ਵੱਡੀਆਂ ਲੱਕੜਾਂ ਬਲੀਆਂ। ਤਾਂ ਮੈਂ ਉਸ ਦਿਨ ਤੋਂ ਇਹ ਸਿੱਖਿਆ ਲਈ ਕਿ ਜੇ ਅੱਗ ਪਹਿਲਾਂ ਛੋਟੀਆਂ ਲੱਕੜਾਂ ਨੂੰ ਫੜਦੀ ਹੈ, ਫਿਰ ਛੋਟੀ ਉਮਰੇ ਹੀ ਸਿੱਧੇ ਪਾਸੇ ਲੱਗ ਜਾਣਾ ਚਾਹੀਦਾ ਹੈ। ਪਤਾ ਨਹੀਂ ਵੱਡੇ ਹੋਣ ਤੋਂ ਬਾਅਦ ਇਹ ਭਗਤੀ ਰੂਪੀ ਅੱਗ ਸਾਨੂੰ ਫੜੇ ਜਾਂ ਨਾ ਫੜੇ। ਦੂਸਰੀ ਗੱਲ, ਮੈਂ ਵੇਖਿਆ ਕਿ ਅੱਗ ਨੇ ਪਹਿਲਾਂ ਛੋਟੀਆਂ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਇਹ ਮੌਤ ਰੂਪੀ ਭਿਆਨਕ ਅੱਗ ਪਤਾ ਨਹੀਂ ਕਦੋਂ ਆ ਜਾਣੀ ਹੈ ਤੇ ਇਹਨੇ ਛੋਟਾ ਵੱਡਾ ਨਹੀਂ ਵੇਖਣਾ। ਇਸ ਕਰਕੇ ਮੈਂ ਉਸ ਘਟਨਾ ਤੋਂ ਸਿੱਖਿਆ ਲੈ ਕੇ ਸਤਸੰਗ ਕਰਨਾ ਸ਼ੁਰੂ ਕਰ ਦਿੱਤਾ। ਤਾਂ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਬੱਚੇ ਦੇ ਪਾਸੋਂ ਭਰੀ ਸੰਗਤ ਦੇ ਵਿੱਚ ਜਦੋਂ ਇਸ ਤਰ੍ਹਾਂ ਪੁੱਛਿਆ, ਸਾਰੀ ਸੰਗਤ ਇਹ ਸਵਾਲ ਦਾ ਜਵਾਬ ਸੁਣ ਕੇ ਬੜੀ ਹੈਰਾਨ ਹੋਈ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਉੱਥੇ ਇਹ ਸ਼ਬਦ ਉਚਾਰਨਾ ਕੀਤਾ, ਗਵਾਰ ਮੋਹਤ ਕਾ ਪਾਹੁਣਾ ਕਾਜ ਸਵਾਰਨ ਹਾਰ, ਮਾਇਆ ਕਾਮ ਵਿਆਪਿਆ ਸਮਝੇ ਨਹੀਂ ਗਵਾਰ, ਉੱਠ ਚੱਲਿਆ ਪਛਤਾਇਆ ਪਰਿਆ ਵਸ ਜੰਦਾਰ, ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੀ ਪੂਰਬ ਲਿਖਿਆ ਤਾਂ ਗੁਰ ਕਾ ਸ਼ਬਦ ਕਮਾਹੇ। ਜਦੋਂ ਇਹ ਸੰਪੂਰਨ ਸ਼ਬਦ ਗੁਰੂ ਸਾਹਿਬ ਜੀ ਮਹਾਰਾਜ ਨੇ ਉਚਾਰਿਆ ਤਾਂ ਲੜਕਾ ਤੇ ਸਾਰੀ ਸੰਗਤ ਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਦੀ ਹੈ। ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਬਾਲਕ ਨੂੰ ਵੀ ਨਿਹਾਲ ਕੀਤਾ, ਸਾਰੀਆਂ ਸੰਗਤਾਂ ਦੇ ਉੱਪਰ ਕਿਰਪਾ ਦ੍ਰਿਸ਼ਟੀ ਕੀਤੀ ਤੇ ਨਾਲ ਹੀ ਇਹ ਉਪਦੇਸ਼ ਕੀਤਾ, ਸਿੱਖੋ, ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਹਾਜ਼ਰ ਹਜ਼ੂਰ ਜਾਣੋ, ਪਰਮੇਸ਼ਰ ਦੀ ਭਗਤੀ ਕਰੋ। ਇਹ ਜੀਵ ਸਦਾ ਨਹੀਂ ਰਹਿਣਾ, ਕਰਤਾਰ ਦੀ ਆਗਿਆ ਦੇ ਨਾਲ ਜਮ ਜੀਵ ਨੂੰ ਫੜ ਕੇ ਲੈ ਜਾਂਦਾ ਹੈ। ਤਾਂ ਇਹ ਸੱਤ ਵਾਕਾਂ ਦਾ ਉਪਦੇਸ਼ ਦੇ ਕੇ ਗੁਰੂ ਸਾਹਿਬ ਜੀ ਮਹਾਰਾਜ ਉੱਥੋਂ ਅੱਗੇ ਚਾਲੇ ਮਾਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਪ ਜੀ ਨੂੰ ਜੇ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸੋ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ ਜੀ। ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।